ਅੱਜ ਖੜੇ ਆ ਜੀ ਡਿਪਸ ਸਕੂਲ ਦੇ ਵਿੱਚ, ਤੇ ਡਿਪਸ ਸਕੂਲ ਦੇ ਵਿੱਚ ਖੜੇ ਕਿਉਂ ਆ ਜੀ, ਤੁਹਾਨੂੰ ਕਾਰਨ ਦੱਸ ਦਈਏ ਛੋਟਾ ਜਿਹਾ। ਕਾਰਨ ਇਹ ਹੈ ਜੀ, ਇੱਥੇ ਪੇਰੈਂਟਸ ਦੇ ਕੋਲੋਂ ਬੱਚਿਆਂ ਦੇ ਅ, ਪੜ੍ਹਾਈ ਦੇ ਵਾਸਤੇ ਪਹਿਲੀ ਗੱਲ ਤਾਂ ਮਨ ਮਾਨਿਆ ਜਿਹੜਾ ਹੈਗਾ ਆ ਪੈਸਾ ਲਿਆ ਜਾਂਦਾ ਜੀ। ਉਸ ਤੋਂ ਬਾਅਦ ਦੇ ਵਿੱਚ ਜੇ ਕੋਈ ਲੇਟ ਫੀਸ ਹੋ ਗਈ ਤੇ ਮਤਲਬ ਪੇਮੈਂਟ ਲੇਟ ਹੋ ਗਈ ਤੇ ਉਹਦਾ ਇੱਕ ਦਿਨ ਦਾ ਪੰਦਰਾਂ ਪੰਦਰਾਂ ਰੁਪਈਏ, ਤੀਹ ਤੀਹ ਰੁਪਈਏ ਜਿਹੜੇ ਚਾਰਜੇਸ ਲਏ ਜਾਂਦੇ ਨੇ। ਉਦੋਂ ਬਾਅਦ ਦੇ ਵਿੱਚ ਹੋਰ ਵੀ ਜਿਹੜੇ ਕਈ ਅ, ਜਿਹੜੇ ਹੈਗੇ, ਛੁੱਟੀ ਹੋ ਗਈ ਤਾਂ ਚਾਰਜੇਸ, ਕੁਛ ਹੋ ਗਿਆ ਤਾਂ ਚਾਰਜੇਸ। ਤੇ ਇਸ ਕਰਕੇ ਸਾਰੇ ਪੇਰੈਂਟਸ ਜਿਹੜੇ ਇਕੱਠੇ ਹੋ ਕੇ ਅੱਜ ਡਿਪਸ ਸਕੂਲ 'ਚ ਪਹੁੰਚੇ ਨੇ। ਤੇ ਗੱਲ ਮੇਨ ਇੱਥੇ ਜਦੋਂ ਇੱਥੇ ਦੇ ਪ੍ਰਿੰਸੀਪਲ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪ੍ਰਿੰਸੀਪਲ ਦੀ ਆਕੜ ਇੰਨੀ ਜ਼ਬਰਦਸਤ। ਤੇ ਦੂਜੀ ਗੱਲ ਆ, ਪੇ- ਬੱਚਿਆਂ ਨੂੰ ਪੇਪਰਾਂ 'ਚੋਂ ਬਾਹਰ ਕੱਢ ਦਿੱਤਾ ਗਿਆ। ਕੱਢਿਆ ਕਿਉਂ? ਸਿਰਫ ਫੀਸਾਂ ਨੂੰ ਲੈ ਕੇ, ਸਿਰਫ ਫੀਸਾਂ ਨੂੰ ਲੈ ਕੇ।
ਇੱਧਰ ਹੋਏ ਉਧਰ ਨੂੰ।
ਇੱਥੋਂ ਤੱਕ ਲਗਭਗ ਅ, ਇੱਕ ਇੱਧਰ ਅ, ਭੈਣ ਜੀ ਹੁਣੀ ਨੇ, ਉਹਨਾਂ ਨੇ ਲਗਭਗ ਪੰਦਰਾਂ ਵੀਹ ਹਜ਼ਾਰ ਰੁਪਈਆ ਜਿਹੜੇ ਚਾਰਜੇਸ ਹੀ ਬਣਾਤੇ ਨੇ।
ਥੋੜਾ ਥੋੜਾ ਨਾਲ ਭਾਜੀ ਇੱਥੇ
ਚਲੋ।
ਆ ਫੜ ਲਓ ਜੀ, ਆ ਮੈਕ ਫੜ ਲਓ।
ਹਾਂਜੀ ਭੈਣ ਜੀ।
ਐਕਚੁਅਲੀ ਸਾਡੇ ਬੱਚੇ ਅਹ, ਮੇਰਾ ਨਾਮ ਪ੍ਰੀਤੀ ਹੈ।
ਕੀ ਨਾਮ ਭੈਣ ਜੀ ਤੁਹਾਡਾ? ਕਿਹੜੇ ਪਿੰਡ ਤੋਂ ਜੀ?
ਪੰਡੋਰੀ ਜਗੀਰ ਤੋਂ।
ਕੀ ਮਾਮਲਾ ਜੀ?
ਮਾਮਲਾ ਇਹ ਹੈਗਾ ਕਿ ਮੇਰੇ ਦੋ ਬੱਚੇ ਇੱਥੇ ਪੜ੍ਹਦੇ ਆ, ਛੋਟੀ ਕੁੜੀ ਕੇਜੀ ਡਿਪਸ ਡਿਪਸ ਸਕੂਲ ਨੂਰਮਹਿਲ।
ਕਿਹੜੇ ਸਕੂਲ 'ਚ? ਕਿਹੜੇ ਸਕੂਲੇ? ਠੀਕ ਹੈ ਜੀ।
ਠੀਕ ਹੈ, ਅ, ਇੱਥੇ ਬਹੁਤ ਸਾਲਾਂ ਤੋਂ ਪੜ੍ਹ ਰਹੇ ਆ ਬੱਚੇ। ਇਹ ਪਿਛਲਾ ਰਿਕਾਰਡ ਬਿਲਕੁਲ ਨਹੀਂ ਦੇਖਦੇ ਕੋਈ ਪੇਰੈਂਟਸ। ਮੰਨ ਲਓ ਪੰਜ ਛੇ ਸਾਲ ਤੋਂ ਬੱਚੇ ਪੜ੍ਹ ਰਹੇ ਆ, ਪੰਜ ਸਾਲਾਂ ਤੋਂ ਪੂਰੀ ਫੀਸ ਦੇ ਰਹੇ ਆ, ਇਹਨਾਂ ਨੇ ਉਹਨੂੰ ਨਹੀਂ ਦੇਖਣਾ। ਅਗਰ ਤੁਸੀਂ ਦੋ ਮਹੀਨੇ ਫੀਸ ਨਹੀਂ ਦਿੱਤੀ, ਕਿਸੇ ਸਾਲ ਪੇਰੈਂਟਸ ਨੂੰ ਕੋਈ ਪ੍ਰੋਬਲਮ ਆ ਗਈ, ਉਹ ਨਹੀਂ ਦੇ ਪਾਏ ਤੁਹਾਨੂੰ ਫੀਸ, ਇਹਨਾਂ ਨੇ ਇੱਕ ਰੁਪਈਆ ਵੀ ਮਾਫ ਨਹੀਂ ਕਰਨਾ। ਪਿਛਲੇ ਚਾਰ ਮਹੀਨੇ ਮੈਂ ਇਹਨਾਂ ਕੋਲ ਲਗਾਤਾਰ ਆਈ ਕਿ ਸਰ ਮੇਰੇ ਤੋਂ ਐਦਾਂ ਕਰੋ, ਫਾਈਨ ਦੀ ਗੱਲ ਮੈਨੂੰ ਮੈਡਮ ਨਾਲ ਕਰ ਲੈਣ ਦਿਓ ਤੇ ਜਿਹੜੀ ਫੀਸ ਹੈਗੀ ਆ ਨਾ, ਉਹ ਮੇਰੀ ਘੱਟੋ ਘੱਟ ਤੁਸੀਂ ਕੱਟ ਲਓ। ਮੇਰੇ ਹੱਥ 'ਚ ਪੰਦਰਾਂ ਵੀਹ ਹਜ਼ਾਰ ਰੁਪਈਆ ਆ ਵੀ ਸਰ ਮੇਰੀ ਸਾਰੀ ਤੁਸੀਂ ਫੀਸ ਜਿਹੜੀ ਆ ਉਹ ਕੱਟ ਲਓ। ਇਹਨਾਂ ਨੇ ਫੀਸ ਨਹੀਂ ਲਈ ਸਰ ਮੇਰੇ ਕੋਲੋਂ।
ਹੂੰ।
ਕਹਿੰਦੇ ਨਹੀਂ, ਪਹਿਲਾਂ ਤੁਹਾਡਾ ਫਾਈਨ ਕੱਟਾਂਗੇ, ਹਨਾ। ਔਰ ਮੈਡਮ ਇਹਨਾਂ ਦੀ ਚਾਰ ਪੰਜ ਦਿਨ ਅਵੇਲੇਬਲ ਨਹੀਂ ਸੀ, ਪ੍ਰਿੰਸੀਪਲ ਮੈਡਮ ਹੀ ਅਵੇਲੇਬਲ ਨਹੀਂ ਸੀ। ਜਦੋਂ ਮੈਡਮ ਆਈ ਆ ਤਾਂ ਮੈਡਮ ਚੇਂਜ ਹੋ ਗਈ, ਇਹਨਾਂ ਦੀ ਪਿਛਲੀ ਪ੍ਰਿੰਸੀਪਲ ਚੇਂਜ ਹੋ ਗਈ, ਨਵੀਂ ਪ੍ਰਿੰਸੀਪਲ ਆ ਗਈ ਆ, ਲੇਕਿਨ ਫਾਈਨ ਦੇ ਉੱਤੇ ਫਾਈਨ ਪਾ ਰਹੇ ਆ ਸਰ ਇਹਨਾਂ ਦੇ ਬਾ- ਬਾਹਰ ਵੀ ਵਿਆਜ।
ਨਹੀਂ, ਫਾਈਨ ਦੇ ਉੱਤੇ ਫਾਈਨ ਕਿਵੇਂ, ਮੈਨੂੰ ਥੋੜਾ ਜਿਹਾ ਦੱਸਿਓ ਜੀ।
ਸਰ ਦੇਖੋ, ਪਹਿਲੇ ਤਾਂ ਦਸ ਦਿਨ ਫਾਈਨ ਨਹੀਂ ਹੈਗਾ, ਠੀਕ ਹੈ।
ਅੱਛਾ।
ਹੁਣ ਕਈ ਵਾਰ ਹੁੰਦਾ ਕਿ ਹੁਣ ਦੇਖੋ, ਹਰ ਮਹੀਨੇ ਆਪਾਂ ਕਿਸ਼ਤਾਂ ਵੀ ਦਿੰਦੇ ਆ, ਇੱਕ ਮਹੀਨੇ ਨਹੀਂ ਦੇ ਹੋਈ, ਦੂਜੇ ਮਹੀਨੇ ਆਪਾਂ ਕਿਸ਼ਤ ਦੇ ਰਹੇ ਆ, ਹਨਾ।
ਹੂੰ।
ਪਹਿਲੇ ਪੰਦਰਾਂ ਤੋਂ ਵੀਹ ਤਰੀਕ ਤੱਕ ਇਹਨਾਂ ਨੇ ਲੈਣੇ ਆ ਜੀ ਦਸ ਰੁਪਏ, ਉਸ ਤੋਂ ਬਾਅਦ ਵੀਹ ਰੁਪਏ, ਉਸ ਤੋਂ ਬਾਅਦ ਤੀਹ ਰੁਪਏ ਫਾਈਨ ਆ ਪੱਚੀ ਤੋਂ ਤੀਹ ਤਰੀਕ ਤੱਕ।
ਅੱਛਾ। ਅੱਛਾ।
ਔਰ ਬਾਈ ਦਾ ਵੇ, ਇੱਕ ਮਹੀਨਾ ਤੁਸੀਂ ਫੀਸ ਨਹੀਂ ਦੇ ਪਾਏ, ਤੁਹਾਡੇ ਘਰੇ ਕੋਈ ਪ੍ਰੋਬਲਮ ਆ ਗਈ, ਫਿਰ ਇਹਨਾਂ ਨੇ ਅੰਡਰਸਟੈਂਡ ਨਹੀਂ ਕਰਨੀ, ਪੂਰਾ ਅਗਲਾ ਮਹੀਨਾ ਤੀਹ ਤੀਹ ਰੁਪਏ ਫਾਈਨ ਪੈਣਾ।
ਹੂੰ।
ਮਤਲਬ ਕਿ ਜੇ ਤੁਸੀਂ ਤਿੰਨ ਚਾਰ ਮਹੀਨੇ ਫੀਸ ਨਹੀਂ ਨਾ ਦਿੱਤੀ, ਮੇਰਾ ਸਰ ਇਹਨਾਂ ਨੇ ਨੌਂ ਹਜ਼ਾਰ ਰੁਪਇਆ ਫਾਈਨ ਬਣਾ ਦਿੱਤਾ ਪਿਛਲੇ ਤਿੰਨਾਂ ਮਹੀਨਿਆਂ ਦਾ। ਹੁਣ ਅਸੀਂ ਸਰ ਆਪਣੇ ਨਿਆਣਿਆਂ ਨੂੰ ਖਿਲਾਵਾਂਗੇ ਜਾਂ ਕੀ ਕਰਾਂਗੇ?
ਤਿੰਨ ਮਹੀਨਿਆਂ ਚ ਨੌਂ ਹਜ਼ਾਰ ਰੁਪਏ ਫਾਈਨ?
ਨੌਂ ਹਜ਼ਾਰ ਰੁਪਇਆ ਫਾਈਨ ਸਰ ਪੈ ਗਿਆ ਆ, ਠੀਕ ਹੈ ਨਾ? ਔਰ ਫਿਰ ਫਿਰ ਬੱਚਿਆਂ ਨੂੰ ਬਹਿਣ ਨਹੀਂ ਦੇਣਾ ਪੇਪਰ 'ਚ। ਮਤਲਬ ਕੇਜੀ ਕਲਾਸ 'ਚ ਮੇਰੀ ਕੁੜੀ ਆ, ਤੁਸੀਂ ਸਾਰੇ ਕਲਾਸ ਦਾ ਪੇਪਰ ਲੈ ਰਹੇ ਆ, ਮੇਰੀ ਬੇਟੀ ਦਾ ਪੇਪਰ ਨਹੀਂ ਲਿਆ, ਉਹਦੇ ਮਾਈਂਡ ਤੇ ਕਿੰਨਾ ਇਫੈਕਟ ਪੈ ਰਿਹਾ, ਤੁਸੀਂ ਹੱਕ- ਉਸ ਚੀਜ਼ ਨੂੰ ਸਮਝ ਸਕਦੇ ਆ? ਅੱਜ ਕੱਲ੍ਹ ਸਭ ਤੋਂ ਵੱਡੀ ਬਿਮਾਰੀ ਇਹੀ ਆ ਕਿ ਬੱਚੇ ਡਿਪਰੈਸ਼ਨ 'ਚ ਜਾ ਰਹੇ ਆ, ਬੱਚੇ ਸੁਸਾਈਡ ਕਰ ਰਹੇ ਆ। ਫਿਰ ਜੇ ਸਾਡੇ ਨਿਆਣੇ ਨੂੰ ਕੁਝ ਹੁੰਦਾ, ਸਾਡੇ ਮਾਈ- ਬੱਚੇ ਦੇ ਮਾਈਂਡ ਦੇ ਉੱਤੇ ਕੋਈ ਅਸਰ ਹੁੰਦਾ, ਤੁਸੀਂ ਕੈਪੇਬਲ ਹੈਗੇ? ਫਿਰ ਸਾਂਭੋਗੇ? ਸਾਡੇ ਘਰੇ ਆ ਕੇ ਸਾਨੂੰ ਨਿਆਣਾ ਦਿਓਗੇ ਸਾਡਾ?
ਸਾਡੇ ਬੱਚਿਆਂ ਦੇ ਉੱਤੇ ਤੇ ਫਰਕ ਪੈ ਰਿਹਾ ਨਾ ਇਸ ਚੀਜ਼ ਦਾ।
ਜਾਣੀ ਕਿ ਇਹਨਾਂ ਨੂੰ ਸਕੂਲ ਵਾਲਿਆਂ ਨੂੰ ਪੈਸੇ ਨਾਲ ਮਤਲਬ ਆ, ਬੱਚੇ ਨਾਲ।
ਸਿਰਫ ਪੈਸਿਆਂ ਨਾਲ, ਸਿਰਫ ਪੈਸਿਆਂ ਨਾਲ। ਮੈਂ ਮੈਡਮ ਦੇ ਕੋਲ ਗਈ ਆ, ਉਹਨਾਂ ਨਾਲ ਗੱਲ ਕੀਤੀ ਆ, ਮੈਮ ਤੁਹਾਡੇ ਨਾਲ ਦੋ ਮਿੰਟ ਗੱਲ ਕਰਨੀ ਆ। ਉਹ ਕਹਿੰਦੇ ਨਹੀਂ, ਮੇਰੇ ਕੋਲ ਟਾਈਮ ਨਹੀਂ ਹੈਗਾ, ਪੇਪਰ ਚੱਲਦੇ ਪਏ ਆ। ਤੁਹਾਡੇ ਕੋਲ ਪੇਰੈਂਟਸ ਆਏ ਆ, ਮੈਂ ਆਪਣੀ ਜੌਬ ਤੋਂ ਛੁੱਟੀ ਲੈ ਕੇ ਆਈ ਆ ਕਿ ਅਸੀਂ ਵਿਹਲੇ ਆ, ਤੇ ਤੁਹਾਨੂੰ ਪਹਿਲਾਂ ਫਾਈਨ ਦੇਣਾ ਪੈਣਾ, ਪਹਿਲਾਂ ਫਾਈਨ ਦਿਓ, ਫਿਰ ਤੁਹਾਡੀ ਫੀਸ ਲੈਣੀ ਆ।
ਕੀ ਬਾਤ।
ਤੁਹਾਡੇ ਕੋਲੋਂ ਫੀਸ ਵੀ ਨਹੀਂ ਲੈਣੀ।
ਤਾਂ ਇੱਕ ਕਹਿੰਦੇ ਏਸੀ ਦੇ ਪੈਸੇ ਲੈਂਦੇ ਜੀ, ਉਹ ਕੀ ਮੈਟਰ ਆ?
ਦੋ ਸੌ ਰੁਪਈਆ ਸਰ ਏਸੀ ਦਾ ਲੈ ਰਹੇ ਆ, ਦੋ ਸੌ ਰੁਪਈਆ ਮਹੀਨੇ ਦਾ ਏਸੀ ਦਾ ਲੈ ਰਹੇ ਆ।
ਮਹੀਨੇ ਦਾ? ਮਹੀਨੇ ਦਾ ਵੱਖਰਾ। ਇੱਕ ਬੱਚੇ ਦਾ?
ਵੱਖਰਾ ਇੱਕ ਬੱਚੇ ਦਾ। ਪੰਜਾਹ ਰੁਪਏ ਦੀ ਐਪ ਆ ਸਰ, ਪੰਜਾਹ ਰੁਪਏ ਦੀ ਐਪ ਆ। ਅਸੀਂ ਤਾਂ ਚਲੋ ਪੜ੍ਹੇ ਲਿਖੇ ਚਲੋ ਹੈਗੇ ਆ।
ਜਿਹੜੀ ਜਿਹੜੀ ਐਪ ਵਾ, ਉਹ ਕਿਸ ਕੰਮ ਆਉਂਦੀ ਜੀ?
ਮੈਡਮ ਜੀ, ਪਾਣੀ ਨਹੀਂ ਪੀਣਾ, ਪ੍ਰਿੰਸੀਪਲ ਨੂੰ ਬੁਲਾਓ, ਨਹੀਂ ਤਾਂ ਅਸੀਂ
ਸਰ ਉਹਦੇ ਉੱਤੇ ਹੋਮਵਰਕ ਭੇਜਦੇ ਆ। ਦੇਖੋ, ਇਹਨਾਂ ਕੋਲ ਤਿੰਨ ਸੋਰਸ ਹੈ ਜੀ ਹੋਮਵਰਕ ਭੇਜਣ ਦੇ। ਪਹਿਲਾਂ ਤਾਂ WhatsApp ਦੇ ਉੱਤੇ ਹੋਮਵਰਕ ਭੇਜਦੇ ਆ,
ਹੂੰ
ਹੂੰ।
ਠੀਕ ਹੈ, ਫਿਰ ਇਹਨਾਂ ਨੇ ਉੱਦਾਂ ਵੀ
ਨਹੀਂ, ਅਸੀਂ ਨਹੀਂ, ਅਸੀਂ ਸਾਨੂੰ ਪ੍ਰਿੰਸੀਪਲ ਤੋਂ ਨਹੀਂ, ਅਸੀਂ ਗੇਟ ਤੇ ਬਹਿੰਦੇ।
ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ। ਹਾਂਜੀ, ਕੀ ਕਹਿੰਦੇ ਤੁਸੀਂ?
ਸਰ, ਮੈਡਮ ਕਹਿੰਦੇ ਆ ਜਾਓ ਅੰਦਰ, ਆਪਾਂ ਬਹਿ।
ਨਹੀਂ ਜੀ, ਨਹੀਂ, ਅੰਦਰ ਨਹੀਂ ਮਿਲਣਾ, ਅੰਦਰ ਹੀ ਗਿਆ ਸੀਗੇ। ਠੀਕ ਹੈ ਜੀ, ਮੈਡਮ ਨੂੰ ਪੁੱਛੋ ਵੀ ਕੀ ਕੀਤਾ ਸੀ ਉਹਨਾਂ ਨੇ। ਹੁਣ ਉਹਨਾਂ ਕੋਲ ਬਾਹਰ ਆਓ, ਧੁੱਪ 'ਚ ਖੜ ਕੇ ਗੱਲ ਕਰਦੇ ਆ। ਮੈਡਮ ਨੂੰ ਥੋੜੀ ਧੁੱਪ ਦਿਖਾ ਦਈਏ, ਧੁੱਪ ਕੀ ਹੁੰਦੀ ਹੈ।
ਅਸੀਂ ਤਲੀ ਪਕਾ ਕੇ ਲੱਗੇ ਆ ਗੇਟ ਤੇ ਬਹਿਣ, ਮੈਡਮ ਨੂੰ ਕਹਾ
ਠੀਕ ਹੈ ਭਾਜੀ, ਬੁਲਾਓ ਉਹਨਾਂ ਨੂੰ
ਜਦ ਮੀਡੀਆ ਅੰਦਰ ਗਏ ਸੀ ਉਦੋਂ ਮੈਡਮ ਨੇ ਬੋਲਿਆ ਨਹੀਂ ਕੁਝ।
ਤੇ ਅੱਜ ਉਹ ਦੁਬਾਰਾ ਕਰਦੇ। ਹਾਂਜੀ ਭੈਣ ਜੀ, ਤੇ ਇੱਕ ਮਿੰਟ, ਇੱਕ ਮਿੰਟ ਬੱਬੀ, ਗੱਲਬਾਤ ਕਰ ਲਈਏ।
ਮੈਂ ਕਹਿੰਦਾ ਬਾਹਰ ਚੱਲਦੇ ਆ, ਉੱਥੇ ਬਹਿੰਦੇ ਆ, ਬਾਹਰ ਆ, ਬਾਹਰ ਆਓ।
ਪੰਜਾਹ ਰੁਪਏ ਦੀ ਪੰਜਾਹ ਰੁਪਏ ਦੀ ਸਰ ਐਪ ਆ, ਜਿਹਦੇ ਹਰ ਮਹੀਨੇ ਪੰਜਾਹ ਰੁਪਏ ਕੱਟ ਰਹੇ ਆ ਇਹ,
ਅੱਛਾ,
ਹੂੰ
ਠੀਕ ਹੈ। ਮਤਲਬ ਕਿ ਉਹ ਅਸੀਂ ਤਾਂ ਚਲੋ ਪੜ੍ਹੇ ਲਿਖੇ ਆ, ਹਨਾ, ਮਾੜਾ ਮੋਟਾ ਅਸੀਂ ਐਪ ਵਗੈਰਾ ਚਲਾਉਂਦੇ ਆ। ਜ਼ਿਆਦਾਤਰ ਇੱਥੇ ਵਿਲੇਜਿਸ ਤੋਂ ਲੋਕੀ ਆਉਂਦੇ ਆ, ਪਿੰਡਾਂ ਪੇਰੈਂਟਸ ਆਉਂਦੇ ਆ, ਉਹ ਵਿਚਾਰਿਆਂ ਨੂੰ ਐਪ ਕਈਆਂ ਕੋਲ ਤਾਂ ਬਟਨਾਂ ਵਾਲਾ ਫੋਨ ਆ, ਉਹਨਾਂ ਉਹ ਐਪ ਵੀ ਨਹੀਂ ਚਲਾਉਂਦੇ, ਪਰ ਪੰਜਾਹ ਰੁਪਏ ਦੇ ਰਹੇ ਆ।
ਹੂੰ
ਜੇ ਇਹਨਾਂ ਦੇ ਸਕੂਲ ਦੇ ਵਿੱਚ ਛੇ ਹਜ਼ਾਰ ਬੱਚਾ ਪੜ੍ਹ ਰਿਹਾ ਨਾ, ਤਾਂ ਮਹੀਨੇ ਦਾ ਤਿੰਨ ਲੱਖ ਰੁਪਈਆ।
ਕਿੰਨੇ ਕੁ ਸਾਲ ਤੋਂ ਬੱਚਾ ਤੁਹਾਡੇ ਇੱਥੇ ਪੜ੍ਹ ਰਿਹਾ?
ਸਰ ਮੇਰੀ ਪੰਜ ਛੇ ਸਾਲ ਤੋਂ ਸਰ ਬੱਚੇ ਪੜ੍ਹ ਰਹੇ ਇੱਥੇ।
ਛੇ ਸਾਲ ਤੋਂ ਤੁਸੀਂ ਐਪ ਕਦੀ ਉਹ ਯੂਜ਼ ਕੀਤੀ ਹੈ?
ਸਰ ਉਹ ਐਪ ਹੀ ਉਹਨਾਂ ਨੇ ਮੇਰੇ ਹਿਸਾਬ ਨਾਲ ਸਾਲ ਡੇਢ ਸਾਲ ਹੋਇਆ ਚਲਾਈ ਨੂੰ, ਸਾਲ ਕੀ ਹੋਇਆ ਹਜੇ ਚਲਾਈ ਨੂੰ।
ਸਾਲ ਚ ਦੀ ਤੁਸੀਂ ਕਿੰਨੀ ਕੁ ਵਾਰ ਯੂਜ਼ ਕੀਤੀ ਐਪ ਉਹ?
ਇੱਕ ਵਾਰ ਵੀ ਨਹੀਂ ਸਰ, ਮੇਰੇ ਕੋਲ ਟਾਈਮ ਹੀ ਹੈ ਨਹੀਂ।
ਓਕੇ।
ਅਸੀਂ ਸਰ ਤੁਸੀਂ ਇਹ ਦੇਖੋ ਵੀ ਅਸੀਂ
ਉਹ ਪੈਪ ਦੇ ਵਿੱਚ ਕੋਈ ਅਹ, ਆਉਂਦਾ ਕੋਈ ਸਮਾਨ ਵਗੈਰਾ ਪੜਨ ਵਾਸਤੇ ਬੱਚਿਆਂ ਨੂੰ ਲੈ ਕੇ ਜਾਂ ਬੱਚਿਆਂ ਦੀ ਐਜੂਕੇਸ਼ਨ ਲਈ?
ਕੁਛ ਨਹੀਂ ਸਰ ਆਂਦਾ, ਹੋਮਵਰਕ ਹੋਮਵਰਕ ਪਾਉਂਦੇ ਆ ਸਿਰਫ ਕੀ ਕਿ ਜਿਹੜਾ ਸਕੂਲ ਇਹਨਾਂ ਨੇ ਹੋਮਵਰਕ ਕਰਾਇਆ ਅੱਜ, ਜੋ ਵੀ ਕਰਾਇਆ ਆ, ਉਹਦਾ ਹੋਮਵਰਕ ਇਹਨਾਂ ਨੇ ਉਹਦੇ ਉੱਤੇ ਪਾਉਣਾ ਆ।
ਉਹ ਵੀ ਗਰੁੱਪ ਬਣਿਆ।
ਸਰ ਉਹ ਆਉਂਦਾ ਆ WhatsApp ਦੇ ਗਰੁੱਪ ਤੇ ਵੀ ਆ ਰਿਹਾ ਆ, ਡਾਇਰੀਆਂ ਤੇ ਵੀ ਆ ਰਿਹਾ। ਫਿਰ ਡਾਇਰੀਆਂ ਕਿਸ ਕੰਮ ਨੂੰ ਲਾਈਆਂ ਆ?
ਓਕੇ
ਹੂੰ।
ਫਿਰ ਡਾਇਰੀਆਂ ਕਿਉਂ ਲਾਈਆਂ ਆ? ਫਿਰ WhatsApp ਤੇ ਗਰੁੱਪ ਵੀ ਹੈਗਾ ਆ, ਫਿਰ ਮੈਮ ਕਈ ਵਾਰੀ ਪਰਸਨਲੀ ਵੀ ਚਲੋ ਭੇਜ ਦਿੰਦੇ ਆ।
ਜਾਣੀ ਕਿ ਐਦਾਂ ਤਾਂ ਨਹੀਂ ਜਿਹੜੇ ਪੰਜਾਹ ਰੁਪਏ ਲੈਂਦੇ ਆ ਉਸੇ ਕੰਮ ਦੇ ਲੈਂਦੇ ਕਿ ਪਹਿਲਾਂ ਤੁਹਾਨੂੰ WhatsApp ਤੇ ਕੰਮ ਭੇਜਦੇ ਆ, ਫਿਰ ਤੁਹਾਨੂੰ ਉਹ ਦੂਜਾ ਗਰੁੱਪ ਨੂੰ ਭੇਜਦੇ ਆ?
ਨਹੀਂ ਨਹੀਂ ਸਰ, ਪੰਜਾਹ ਰੁਪਏ ਸਿਰਫ ਐਪ ਦੇ ਆ ਕਿ ਤੁਸੀਂ ਐਪ ਚਲਾ ਰਹੇ ਆ,
ਓਕੇ।
ਅੱਛਾ ਜੀ।
ਉਸ ਚੀਜ਼ ਦੇ ਪੰਜਾਹ ਰੁਪਏ ਲੈ ਰਹੇ ਆ।
ਤੇ ਜਿਹੜੇ ਇਹ ਬੱਚੇ ਨੇ, ਬੱਚਿਆਂ ਨੂੰ ਕਲਾਸ ਚੋਂ ਬਾਹਰ ਕੱਢਿਆ ਕਿ ਇਹਨਾਂ ਦੇ ਬੱਚੇ ਨੇ ਇਹ?
ਹਾਂਜੀ ਸਰ ਜੀ।
ਹਾਂਜੀ ਭਾਜੀ, ਇਹਨਾਂ ਨੂੰ ਕਲਾਸ ਚੋਂ ਬਾਹਰ ਕੱਢਿਆ ਭਾਜੀ?
ਹਾਂਜੀ ਸਰ।
ਆ ਫੜ ਲਿਓ।
ਅਤੇ ਮੇਰੀ ਜਿੱਦਾਂ ਮੇਰੀ ਤਿੰਨ ਮਹੀਨੇ ਫੀਸ ਰਹਿੰਦੀ ਸਰ, ਅਤੇ ਮੈਂ ਮੈਡਮ ਨੂੰ ਫੋਨ ਕੀਤਾ, ਮੈਂ ਮੈਡਮ ਕਹਿੰਦੀ ਆਪਣੀ ਫੀਸ ਕਲੀਅਰ ਕਰ ਲਓ, ਅਤੇ ਮੈਂ ਵੀਹ ਹਜ਼ਾਰ ਰੁਪਇਆ ਦੇ ਗਿਆ ਜੀ ਆਪਣਾ।
ਕਦੋਂ ਕੱਢਿਆ ਜੀ, ਕਿੱਦਣ ਦੀ ਗੱਲ ਹੈ ਇਹ? ਅੱਛਾ ਜੀ। ਹੂੰ
ਅਤੇ ਮੈਂ ਕਿਹਾ ਮੈਡਮ ਮੈਨੂੰ ਦੋ ਦਿਨ ਦਾ ਟਾਈਮ ਦਿਓ, ਮੈਂ ਅੱਠ ਤਰੀਕ ਨੂੰ ਜਾਣੀ ਕਿ ਵੀਹ ਹਜ਼ਾਰ ਰੁਪਇਆ ਦੇ ਗਿਆ।
ਹੂੰ
ਕਹਿੰਦੀ ਫਾਈਨ ਲਾ ਕੇ ਤਾਂ ਫਿਰ ਤੁਹਾਡਾ ਇੱਕੀ ਹਜ਼ਾਰ ਰੁਪਇਆ ਹੋਰ ਬਣਦਾ।
ਅੱਛਾ, ਵੀਹ ਹਜ਼ਾਰ ਨੂੰ ਫਾਈਨ ਲਾ ਕੇ ਇੱਕੀ ਹਜ਼ਾਰ ਹੋਰ। ਇਹ ਕਿੰਨੇ ਮਹੀਨਿਆਂ ਦਾ?
ਇੱਕੀ ਹਜ਼ਾਰ ਤਿੰਨਾਂ ਮਹੀਨਿਆਂ ਦਾ।
ਤਿੰਨ ਮਹੀਨਿਆਂ ਦਾ।
ਹਾਂਜੀ ਹਾਂਜੀ, ਇਕਤਾਲੀ ਹਜ਼ਾਰ ਹੋ ਗਿਆ।
ਕਿਆ ਬਾਤ ਹੈ ਭਾਜੀ, ਵਾਹ, ਇਹਦਾ ਵਾਹਵਾ ਤਕੜੇ ਬਿਜ਼ਨਸਮੈਨ ਆ ਬਈ।
ਅਤੇ ਅਤੇ ਮੈਂ ਪ੍ਰਿੰਸੀਪਲ ਨੂੰ ਰਿਕੁਐਸਟ ਕੀਤੀ ਕਿ ਮੈਂ ਕਿਹਾ ਮੈਡਮ ਵੀ ਮੇਰੀ ਆ ਮੋਟਰ ਵਾਸ਼ ਹੋਣ ਕਰਕੇ ਵੀ ਮੇਰਾ ਬਾਲੇ ਛੱਤ ਚੋਂਦੇ ਆ, ਮੈਂ ਰਿਪੇਅਰ ਨਹੀਂ ਕਰਾਈ, ਵੀ ਮੈਂ ਤੁਹਾਨੂੰ ਵੀਹ ਹਜ਼ਾਰ ਰੁਪਇਆ ਦੇ ਚੱਲਾਂ, ਵੀ ਜਿਹੜੇ ਵੀਹ ਹਜ਼ਾਰ ਰੁਪਇਆ ਮੈਂ ਹੋਰ ਕਿਤੇ ਆਪਣੇ ਗਹਿਣੇ ਗੁਹਣੇ ਰੱਖ ਕੇ, ਸੋਨਾ ਰੱਖ ਕੇ ਤਾਂ ਵੀ ਮੈਂ ਤੁਹਾਨੂੰ ਵੀਹ ਹਜ਼ਾਰ ਰੁਪਇਆ ਸੋਮਵਾਰ ਨੂੰ ਕਲੀਅਰ ਕਰ ਦੂੰਗਾ, ਅਤੇ ਮੇਰੇ
ਖਾਲਸਾ ਜੀ,
ਅੱਛਾ ਜੀ।
ਬੱਚੇ ਦੇ ਪੇਪਰ ਦੋਨਾਂ ਦੇ ਪੈਣ ਦਿਓ।
ਉੱਥੇ ਆਓਗੀ ਮੈਂ।
ਤੇ ਦੋਨੇ ਬੱਚਿਆਂ ਦੇ ਪੇਪਰ ਪੈਣ ਦਿਓ। ਕਹਿੰਦੀ ਉਸ ਵੇਲੇ ਪ੍ਰਿੰਸੀਪਲ ਮੈਡਮ ਨੇ ਮੈਨੂੰ ਹਾਂ ਕਰਤੀ, ਕਹਿੰਦੀ ਚਲੋ ਠੀਕ ਆ। ਤੇ ਜਦੋਂ ਉਹ ਬੱਚਾ ਬੰਦਾ ਮੇਰਾ ਘਰ ਆਇਆ ਤਾਂ ਦੋਨੇ ਇਹ ਰੋਣ ਲੱਗ ਪਏ ਘਰ ਆ ਕੇ। ਮੈਂ ਕਿਹਾ ਬੇਟਾ ਕੀ ਹੋਇਆ? ਕਹਿੰਦਾ ਪਾਪਾ ਸਾਨੂੰ ਕਲਾਸ ਤੋਂ ਬਾਹਰ ਕਰਤਾ ਵੀ ਮੇਰਾ ਸੱਠ ਪਰਸੈਂਟ ਪੇਪਰ ਹੋ ਗਿਆ ਸੀ, ਵੀਹ ਪਰਸੈਂਟ ਦੋ ਕੁਐਸਚਨ ਰਹਿੰਦੇ ਸੀ ਤੇ ਡੀਪੀ ਮੈਡਮ ਆ ਜਿਹੜੀ ਉਹਨਾਂ ਨੇ ਮੈਨੂੰ ਬਾਹੋਂ ਫੜ ਕੇ ਬਾਹਰ ਕਰਤਾ।
ਅੱਛਾ।
ਇਹਦਾ ਛੋਟੇ ਦਾ ਪੈਣ ਨਹੀਂ ਦਿੱਤਾ ਉਹਨਾਂ ਨੇ।
ਹੂੰ
ਤੇ ਹੁਣ ਜਿਹੜਾ ਸਰ ਆਹ ਚੌਥਾ ਪੇਪਰ ਆ ਤੇ ਇਹ ਫਸਟ ਕਲਾਸ ਵਿੱਚ ਆ, ਆ ਨਹੀਂ ਹੱਟ ਸੌਰੀ, ਆਹ ਸਿਕਸ ਕਲਾਸ 'ਚ ਆ, ਇਹ ਫਸਟ ਕਲਾਸ 'ਚ ਆ, ਹਰਮਨ ਸਿੰਘ ਖੇੜਾ।
ਅੱਛਾ, ਛੋਟੇ ਦਾ ਪੇਪਰ ਨਹੀਂ ਪੈਣ ਦਿੱਤਾ। ਬੱਚਾ ਕਿਹੜੀ ਕਿਹੜੀ ਕਲਾਸ 'ਚ ਹੈ ਜੀ?
ਨੌਂ ਸਾਲ ਹੋ ਗਏ ਬੱਚੇ ਨੂੰ ਪੜ੍ਹਦੇ ਨੂੰ ਇੱਥੇ, ਨੌਂ ਸਾਲ ਸਕੂਲ ਦੇ ਵਿੱਚ।
ਕਦੀ ਸਰ ਇੱਦਾਂ ਦੀ ਪ੍ਰੋਬਲਮ ਨਹੀਂ ਆਈ, ਜਦੋਂ ਆ ਆਏ ਆ ਤੇ ਸਾਡੇ ਨਾਲ ਜ਼ਬਰਦਸਤੀ ਕਰ ਰਹੇ ਨੇ।
ਨਹੀਂ, ਆ ਜਿੱਦਾਂ ਹੁਣ ਇਸ ਟਾਈਮ ਹੜ੍ਹ ਵਗੈਰਾ ਆਏ ਆ ਹਨਾ, ਸਾਰਿਆਂ ਨੇ ਇੱਕ ਦੂਜੇ ਦੀ ਹੈਲਪ ਲਈ ਹਰ ਬੰਦਾ ਖੜਾ ਆ ਹਨਾ।
ਹਾਂਜੀ,
ਹਰ ਪਿੰਡ 'ਚ ਜਾ ਕੇ ਦੇਖ ਲਓ, ਨੱਬੇ ਤੋਂ ਪਰਸੈਂਟ ਨੱਬੇ ਪਰਸੈਂਟ ਜਿਹੜੇ ਆ ਬਾਲੇ ਵਾਲੀਆਂ ਛੱਤਾਂ ਚੋਂਦੀਆਂ ਪਈਆਂ ਸਾਰਿਆਂ ਦੀਆਂ, ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ। ਜੇ ਇਸ ਟੈ- ਜੇ ਇਸ ਸਾਲ ਦੇ ਵਿੱਚ ਇੰਨੇ ਮੀਂਹ ਪੈ ਗਏ, ਇੰਨੇ ਹੜ੍ਹ ਆ ਗਏ, ਲੋਕੀ ਇੱਕ ਦੂਜੇ ਦੀ ਮਦਦ ਕਰ ਰਹੇ ਆ, ਤੇ ਸਕੂਲ ਵਾਲਿਆਂ ਨੇ ਕੁਝ ਨਹੀਂ ਕੀਤਾ। ਜਾਂ ਤਾਂ ਹੋਵੇ ਨਾ ਸਾਨੂੰ ਪਤਾ ਹੋਵੇ ਵੀ ਇਹਨਾਂ ਨੇ ਸਾਡੇ ਕੋਲੋਂ ਕਰੋੜ ਰੁਪਈਆ ਲੈ ਲਿਆ ਵੀ ਉੱਥੇ ਜਾ ਕੇ ਦੇ ਕੇ ਆਏ ਆ।
ਇਹਨਾਂ ਨੇ ਹਾਂ ਚਲੋ ਹੈਲਪ ਕੀਤੀ ਜਾਂ ਸਾਡਾ ਫਾਈਨ ਮਾਫ ਕੀਤਾ ਹੋਵੇ ਜਾਂ ਤਾਂ ਪਤਾ ਇਹ ਔਰਤ ਸਾਡੇ ਤੋਂ ਸਰ।
ਨਹੀਂ, ਇਹਨਾਂ ਨੂੰ ਇਹਨਾਂ ਨੂੰ ਸਲਾਹ ਨਾ ਦਿਓ। ਇਹਨਾਂ ਨੇ ਤੁਹਾਡੇ ਫੇਰ ਦੋ ਦੋ ਸੌ ਰੁਪਇਆ ਲੈ ਲੈਣਾ, ਉਹਦੇ ਵਿੱਚੋਂ ਪੰਜਾਹ ਰੁਪਏ ਦਾ ਦਾਨ ਕਰਕੇ ਡੇਢ ਸੌ ਆਪਣੀ ਜੇਬ 'ਚ ਪਾ ਲੈਣਾ।
ਨਹੀਂ ਕੀ
ਹਾਂਜੀ ਸਰ, ਨਹੀਂ ਦਿੰਦੇ ਨਹੀਂ।
ਇਹਨਾਂ ਨੂੰ ਸਲਾਹ ਨਾ ਦਿਓ, ਕਿਉਂਕਿ ਇਹ ਮੇਨ ਇਹ ਇਹ ਅਸਲ ਦੇ ਵਿੱਚ ਇਹ ਉਹ ਸਕੂਲ ਦੀਆਂ ਜੋਕਾਂ ਨੇ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਕਿੱਥੇ ਕੀ ਹੋ ਰਿਹਾ, ਸਿਰਫ ਖੂਨ ਚੂਸਣ ਦਾ ਮਤਲਬ ਆ।
ਹਾਂਜੀ
ਨਹੀਂ ਨਹੀਂ ਸਰ, ਇਹਨਾਂ ਨੇ ਬਣਾਇਆ,
ਉਹ ਕਹਿੰਦੇ ਹੁੰਦੇ ਨਾ ਵੀ, ਅਹ, ਅਹ, ਕੀ ਕਹਿੰਦੇ, ਕਹਾਵਤ ਹੁੰਦੀ ਆ, ਸੁਥਰਾ ਘੋਲ ਪਤਾਸੇ ਪੀਵੇ।
ਹਾਂਜੀ ਹਾਂਜੀ।
ਉਹ ਕੰਮ ਇਹਨਾਂ ਨੂੰ ਆ। ਇਹਨਾਂ ਨੂੰ ਸਿਰਫ ਪਤਾਸਿਆਂ ਨਾਲ ਮਤਲਬ ਆ, ਕਿਸੇ ਨਾਲ ਕੋਈ ਮਤਲਬ ਨਹੀਂ। ਓਕੇ ਜੀ।
ਇਹਨਾਂ ਨੇ ਸਰ ਵੀਡੀਓ ਬਣਵਾਈ ਆ, ਪ੍ਰੇ ਕਰਾਈ ਆ ਛੋਟੇ ਛੋਟੇ ਬੱਚਿਆਂ ਦੇ ਕੋਲੋਂ।
ਗੱਲ ਕਰਾਂਗੇ, ਅੰਦਰ ਨਹੀਂ ਕਰਨੀ।
ਨਹੀਂ, ਮੇਰੀ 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 ਗੱਲ ਸੁਣੋ।
ਹਾਂ,
ਉਹ ਐਕਸੀਡੈਂਟ ਕੇਸ ਸੀ ਬੱਚੇ ਦਾ, ਉਹਨੇ ਪੇਪਰ ਨਹੀਂ ਦੇਣਾ, ਉਹਨੂੰ ਡਿਸਕਸ ਕਰ ਰਹੇ ਸੀਗੇ। ਮੇਰੇ ਵੱਲ ਵੀ ਇੱਕ ਐਕਸੀਡੈਂਟ ਕੇਸ ਪਹੁੰਚਿਆ।
ਨਹੀਂ ਸਰ, ਅਸੀਂ ਮੀਡੀਆ ਗਈ ਸੀਗੀ,
ਨਹੀਂ, ਡਿਸਕਸ ਥੋੜੇ
ਅਸੀਂ ਮੀਡੀਆ ਗਏ ਆ ਜੀ, ਅਸੀਂ ਕੋਈ ਹੋਰ ਨਹੀਂ ਕਿਹਾ ਕੋਈ ਵੀ।
ਮੀਡੀਆ ਗਈ ਸੀਗੀ, ਮੀਡੀਆ ਨੇ ਕਹਿੰਦੇ ਤੁਸੀਂ ਬਾਹਰ ਚੱਲੋ।
ਮੈਡਮ ਕਹਿੰਦੀ ਅਸੀਂ ਬਾਹਰ ਨਹੀਂ ਆਉਣਾ, ਮੈਂ ਦੂਸਰਾ ਉੱਤੇ ਤੁਸੀਂ ਜਾਓ।
ਨਹੀਂ ਨਹੀਂ, ਇੱਕ ਮਿੰਟ ਬਾਬਾ ਜੀ, ਅਸੀਂ ਸਾਡੇ ਮੀਡੀਆ ਗਈ ਸੀ, ਅਸੀਂ ਦੋਨੇ, ਮੈਂ ਤਾਂ ਭਾਜੀ ਗਿਆ ਸੀ, ਮੀਡੀਆ ਪਰਸਨ ਆ ਅਸੀਂ।
ਤੁਸੀਂ ਪੇਰੈਂਟਸ, ਹਾਂਜੀ,
ਸਾਨੂੰ ਕਹਿੰਦੇ ਤੁਸੀਂ ਬਾਹਰ ਚੱਲੋ, ਪਹਿਲਾਂ ਪੇਰੈਂਟਸ ਨੂੰ ਭੇਜੋ। ਕੀ ਮੀਡੀਆ ਦੀ ਕੋਈ ਵੈਲਿਊ ਨਹੀਂ ਸਮਝਦੇ ਤੁਸੀਂ?
ਤੋ ਨਹੀਂ, ਦੇਖੋ, ਮੀਡੀਆ ਆਪਾਂ ਸਾਰਿਆਂ ਨਾਲ ਗੱਲ ਕਰਾਂਗੇ, ਪਰ ਪੇਰੈਂਟਸ ਦੀ ਜਿਹੜਾ ਮੇਨ ਇਸ਼ੂ ਆ, ਆਪਾਂ ਉਹਨਾਂ ਨੂੰ ਬੁਲਾ।
ਨਹੀਂ, ਆ ਜਿਹੜਾ ਤੁਸੀਂ ਫੈਨ ਲਾਉਨੇ ਆ ਜਾਂ ਦੂਸਰਾ ਕਰਦੇ ਆ, ਕਿਹੜੇ ਕਾਨੂੰਨ ਦੇ ਅੰਦਰ ਲਾਉਨੇ ਆ?
ਨਹੀਂ, ਇਹ ਪੇਰੈਂਟਸ ਦਾ, ਐਕਸਕਿਊਜ਼ ਮੀ ਸਰ, ਸਰ ਇਹ ਪੇਰੈਂਟਸ ਦਾ ਇਸ਼ੂ ਹੈ ਜੀ।
ਇਹ ਕਿਹੜੇ ਕਾਨੂੰਨ ਦੇ ਅੰਦਰ ਆ, ਮੈਨੂੰ ਇਹ ਦੱਸੋ।
ਜਿਹੜੇ ਇਸ਼ੂ 'ਚ ਬੈਠੇ ਹਾਂ ਅਸੀਂ, ਇਹ ਪੇਰੈਂਟਸ ਦਾ ਹੀ ਇਸ਼ੂ ਆ, ਕਿਸੇ ਹੋਰ ਦਾ ਇਸ਼ੂ ਨਹੀਂ।
ਜਿਹੜੇ ਬੱਚਿਆਂ ਨੂੰ ਤੁਸੀਂ ਫੈਨ ਲਾਉਨੇ ਆ,
ਬਿਲਕੁਲ।
ਤੁਸੀਂ ਇਹ ਦੱਸੋ ਵੀ ਜਿਹੜੇ ਫੈਨ ਲਾਉਨੇ ਬੱਚਿਆਂ ਨੂੰ, ਫੈਨ ਦੇ ਉੱਪਰ ਫੈਨ ਦੇ ਉੱਪਰ ਫੈਨ ਲਾਈ ਜਾਂਦੇ ਆ, ਉਹ ਕਿਹੜੇ ਕਾਨੂੰਨ ਦੇ ਅੰਦਰ ਲਾਉਨੇ
ਤੁਸੀਂ ਹੁਣ ਤੁਸੀਂ ਇੱਕ ਕੰਮ ਕਰੋ ਜੀ, ਅਸੀਂ ਸਕੂਲ ਦੇ ਬਾਹਰ ਬੈਠਣ ਲੱਗੇ ਆ ਜੀ,
ਨਹੀਂ ਸਰ।
ਆ?
ਇੱਥੇ ਬੈਠਣ ਲੱਗੇ ਆ। ਤੁਸੀਂ ਸਰ, ਇੱਕ ਮਿੰਟ ਸਰ, ਪ੍ਰਿੰਸੀਪਲ ਮੈਮ ਨੂੰ ਲਿਆਓ, ਉਹਨਾਂ ਨੂੰ ਕਹੋ ਕੱਲੀ ਕੱਲੀ ਸਲਿੱਪ ਦਾ ਹਿਸਾਬ ਕਿਤਾਬ ਲੈ ਕੇ ਆਓ, ਠੀਕ ਹੈ? ਇੱਕ ਤੁਹਾਡਾ ਜਿਹੜਾ ਅਕਾਊਂਟੈਂਟ ਆ, ਉਹਨੂੰ ਬਾਹਰ ਸੱਦੋ। ਜਿਹੜਾ ਜਿਹੜਾ ਟੀਚਰ ਬੱਚਿਆਂ ਨਾਲ ਪ- ਕਰਦੇ ਆ ਮਿਸਬਿਹੇਵ, ਸਾਰੇ ਬੁਲਾਓ ਬਾਹਰ।
ਚਲੋ ਬਸ ਇੱਥੇ ਖਤਮ ਕਰੋ ਗੱਲ ਜੀ।
ਚਲੋ। ਬਣਦੀ ਆ ਜੀ ਦੋ ਹਜ਼ਾਰ।
ਅੱਛਾ ਜੀ।
ਇਹਨਾਂ ਨੇ ਤੀਹ ਹਜ਼ਾਰ ਨੂੰ ਅਠਾਈ ਹਜ਼ਾਰ ਫਾਈਨ ਪਾਇਆ ਸੀ।
ਤੀਹ ਹਜ਼ਾਰ ਨੂੰ ਅਠਾਈ ਹਜ਼ਾਰ ਉੱਪਰ ਫਾਈਨ ਪਾਤਾ,
ਹਾਂਜੀ
ਡਬਲ। ਕਿੰਨੇ ਚਿਰ ਦਾ ਭਾਜੀ? ਕਿੰਨੇ ਚਿਰ ਦਾ?
ਹਾਂਜੀ, ਛੇ ਮਹੀਨਿਆਂ ਦਾ।
ਵਾਹ ਜੀ ਵਾਹ।
ਤੀਹ ਤੋਂ ਅਠਾਈ ਹਜ਼ਾਰ ਹੋਰ ਫਾਈਨ ਪਾਤਾ।
ਦੂਜੀ ਗੱਲ ਭਾਜੀ, ਫੀਸ ਦੀ ਨਹੀਂ ਕੋਈ ਚੱਕਰ, ਫੀਸ ਤਾਂ ਨਿਆਣਿਆਂ ਨੂੰ ਹਰ ਕੋਈ ਦਿੰਦਾ ਹੀ ਆ ਸਾਲ 'ਚ। ਇਹਨਾਂ ਨੂੰ ਪੇਪਰ ਤਾਂ ਲੈਣਾ ਚਾਹੀਦਾ ਹੀ ਆ ਬੱਚੇ ਦਾ।
ਬਿਲਕੁਲ ਬਿਲਕੁਲ। ਤੁਹਾਡੇ ਬੱਚੇ ਨੂੰ ਬਾਹਰ ਕੱਢਤਾ।
ਸਾਡੇ ਬੱਚੇ ਰੋਂਦੇ ਆ ਭਾਜੀ ਘਰੇ ਜਾ ਕੇ ਯਾਰ।
ਸਾਡੇ ਬੱਚੇ ਰੋਂਦੇ ਸੀ।
ਇਹ ਵੀ ਸਰ ਬਵੰਜਾ ਛੇ
ਅਸੀਂ ਇਹਨਾਂ ਨੂੰ ਕਹੇ ਹੀ ਕਿਹਾ ਵੀ ਤੁਹਾਨੂੰ ਫੀਸ ਦਵਾਂਗੇ, ਤੁਸੀਂ ਉਹਦਾ ਪੇਪਰ ਤਾਂ ਲਓ। ਸਟਾਫ ਨੂੰ ਤਾਂ ਇੱਥੇ ਬੋਲਣਾ ਹੀ ਨਹੀਂ ਆਉਂਦਾ ਭਾਜੀ। ਅਸੀਂ ਆ ਜਿਹੜੇ ਇੱਥੇ ਜਿਹੜੇ ਇੱਥੇ ਕਾਊਂਟਰ ਤੇ ਬੈਠੇ ਆ ਨਾ, ਇਹਨਾਂ ਨੂੰ
ਭਾਜੀ, ਕਿਸੇ ਨੂੰ ਵੀ ਨਹੀਂ ਬੋਲਣਾ ਆਉਂਦਾ ਇੱਥੇ।
ਹਾਂ,
ਮੈਂ ਕਿਹਾ ਜੀ ਤੁਸੀਂ ਫੀਸ ਕਿੱਦਾਂ, ਤੁਸੀਂ ਪੇਪਰ ਤਾਂ ਲਓ। ਕਹਿੰਦੀ ਜੋ ਤੁਸੀਂ ਕਰਨਾ ਕਰ ਲਓ।
ਉਹਨਾਂ ਨੇ ਇੰਨਾ ਕਹਿਤਾ ਜੇ
ਚਲੋ।
ਉਹ ਭਾਜੀ ਨੇ ਸਾਡੀ ਹੈਲਪ ਕੀਤੀ, ਉਹ ਜਿਹੜੇ ਮਗਰ ਖੜੇ ਆ,
ਹੂੰ
ਉਹਨੇ ਉਹਨਾਂ ਉਹ ਸਹੀ ਆ।
ਉਹਨਾਂ ਨੇ ਸਾਡਾ ਘੱਟ ਕਰਾਇਆ ਜਿੱਦਾਂ ਮਰਜੀ। ਪਝੱਤਰ, ਪਹਿਲਾਂ ਪੰਜਾਹ ਕਹਿੰਦੇ, ਉਹਨਾਂ ਨੇ ਪਝੱਤਰ ਪਰਸੈਂਟ ਲੈਸ ਕਰਾਇਆ ਸਾਨੂੰ।
ਤੇ ਜਿਹੜਾ ਨਵਾਂ ਆਇਆ ਸੀ ਉਹਦਾ
ਤੇ ਅੱਜ ਸਾਡਾ ਪੇਪਰ ਲਿਆ ਉਹਨਾਂ ਨੇ।
ਨਵਾਂ ਮੁੰਡਾ ਆਇਆ, ਸਾਰੇ ਕੰਮ ਉਹਦੇ ਆ, ਉਹ ਕਰਦਾ ਜੋ ਕਰਦਾ।
ਇੱਕ ਇਹ ਹੈ, ਇੱਕ ਉਧਰ ਪ੍ਰਿੰਸੀਪਲ ਜਿਹੜੇ ਕਾਲਜ ਦੇ ਆ, ਇਹਨਾਂ ਦੋਨੇ। ਨਹੀਂ ਤਾਂ ਤਿੰਨ ਦਿਨ ਹੋ ਗਏ, ਤਿੰਨ ਪੇਪਰ ਆ ਜੀ, ਇਹਨਾਂ ਨੇ ਇੱਕ ਪੇਪਰ ਨਹੀਂ ਲਿਆ ਸੀ ਸਾਡੇ ਨਿਆਣਿਆਂ ਦਾ, ਤਿੰਨਾਂ ਦਾ। ਰੋਂਦੇ ਸੀ ਘਰੇ ਜਾ ਕੇ। ਦੋ ਬੱਚੇ ਆ ਮੇਰੇ ਇੱਥੇ, ਇੱਕ ਛੇਵੀਂ ਚ, ਇੱਕ ਚੌਥੀ ਚ।
ਕਿਹੜੀ ਕਿਹੜੀ ਕਲਾਸ 'ਚ ਆ?
ਕੁੜੀ ਛੇਵੀਂ ਚ ਆ ਜੀ, ਅਵਨੀਤ ਆ, ਮੁੰਡਾ ਚੌਥੀ ਚ ਹਰਨੋਵਰ ਆ।
ਕਿੰਨੇ ਚਿਰ ਤੋਂ ਪੜ੍ਹਦੇ ਇੱਥੇ ਬੱਚੇ ਆਪਣੇ?
ਆਪਾਂ ਨਰਸਰੀ ਤੋਂ ਲਾਏ ਆ ਭਾਜੀ ਅਸੀਂ।
ਤੇ ਨਰਸਰੀ ਤੋਂ ਬੱਚੇ ਦਾ।
ਹਰ ਸਾਲ ਇਹਨਾਂ ਨੂੰ ਫੀਸ ਪੇ ਕਰਕੇ ਫੇਰ ਹੀ ਅਗਲੀ ਕਲਾਸ 'ਚ ਜਾਂਦੇ ਆ।
ਇਹਨਾਂ ਦਾ ਇਹ ਵੀ ਕਹਿਣਾ ਕਿ ਜਦੋਂ ਪੇਰੈਂਟਸ ਪੇਪਰਾਂ ਦਾ ਬੱਚਿਆਂ ਦਾ ਆਉਂਦਾ ਉਦੋਂ ਹੀ ਆਉਂਦੇ ਆ, ਪਹਿਲਾਂ ਨਹੀਂ ਆਉਂਦੇ ਹੈਗੇ।
ਭਾਜੀ ਜੇ ਕਈ ਆਪਾਂ ਮੂੰਹ ਤੇ ਕਹਿੰਦੇ ਵੀ ਸਾਡੀ ਨਹੀਂ ਸੀ, ਮੇਰੇ ਤੋਂ ਪੈਸੇ ਹੈ ਨਹੀਂ ਸੀ ਐਤਕੀ। ਆਪਾਂ ਐਤਕੀ ਮੈਂ ਸੋਨਾ ਵੇਚ ਕੇ ਤੀਹ ਹਜ਼ਾਰ ਦੇ ਕੇ ਚੱਲਾ ਇਹਨਾਂ ਨੂੰ।
ਅੱਛਾ ਜੀ।
ਪੈਸੇ ਦੇ ਕੇ ਫੇਰ ਗਿਆ, ਫੇਰ ਵੀ ਚਲੋ ਪਝੱਤਰ ਪਰਸੈਂਟ ਉਹ ਭਾਜੀ ਨੇ ਲੈਸ ਕਰਾਇਆ, ਆਪਾਂ ਝੂਠ ਨਹੀਂ ਬੋਲਦੇ।
ਹੂੰ।
ਉਹਨਾਂ ਨੇ ਪੇਪਰ ਦਵਾਇਆ
ਨਹੀਂ, ਪਝੱਤਰ ਪਰਸੈਂਟ ਕਾਚੋਂ ਕਰਾਇਆ? ਫਾਈਨ ਦੇ ਵਿੱਚੋਂ?
ਫਾਈਨ ਚੋਂ, ਫਾਈਨ ਚੋਂ।
ਫਾਈਨ ਦੇ ਵਿੱਚੋਂ ਪਝੱਤਰ ਪਰਸੈਂਟ ਕਟਾਇਆ?
ਹਾਂਜੀ
ਜਿਹੜੀ ਫੀਸ ਚੋਂ ਨਹੀਂ ਕਰਾਇਆ, ਫਾਈਨ ਦੇ ਵਿੱਚੋਂ
ਕਮਾਲ ਦੀ ਗੱਲ ਆ ਬਈ।
ਫਾਈਨ ਦੇ
ਭਾਜੀ, ਫੀਸ
ਕਰਾਇਆ।
ਵਿੱਚੋਂ।
ਤਾਂ ਫੀਸ ਤਾਂ ਆਪਣੀ ਹੈਗੀ ਆ।
ਪਹਿਲੀ ਪਹਿਲੀ ਗੱਲ,
ਚਲੋ ਮੈਂ ਇਹ ਵੀ ਨਹੀਂ ਕਹਿੰਦਾ ਮੇਰੀ ਸਾਰਿਆਂ ਨੂੰ ਜ਼ਿਆਦੀ ਆ,
ਇਹਦਾ ਵਿਆਜੂ ਦਿੰਦੇ ਆ ਪਏ ਇਹਦਾ।
ਵਿਆਜੂ ਦਿੰਦੇ ਪੈਸੇ।
ਮੇਰੀ ਫੀਸ ਸਾਰਿਆਂ ਨਾਲੋਂ ਘੱਟ ਆ। ਮੈਨੂੰ ਵਹੀਕਲ ਸੈਕਸ਼ਨ ਦਿੱਤਾ ਆ, ਉਹ 'ਚ ਮੈਨੂੰ ਫੀਸ ਅੱਧ ਲੱਗਦੀ ਆ।
ਹਾਂ,
ਠੀਕ ਹੈ ਜੀ।
ਠੀਕ ਹੈ ਜੀ, ਮੈਨੂੰ ਛੇ ਮਹੀਨੇ ਹੋ ਗਏ ਨੇ ਤਾਂ।
ਨਹੀਂ, ਅੱਧ ਕਿੱਦਾਂ ਹੋ ਗਏ? ਪਹਿਲਾਂ ਤੁਸੀਂ ਤੀਹ ਹਜ਼ਾਰ ਦੇਤਾ, ਅਠਾਈ ਹਜ਼ਾਰ ਫੇਰ ਦੇਤਾ ਤੁਸੀਂ, ਇਹ ਅੱਧ ਕਿੱਦਾਂ ਹੋ ਗਈ ਤੁਹਾਡੀ ਫੀਸ?
ਨਹੀਂ ਨਹੀਂ, ਮੈਂ ਤੁਹਾਨੂੰ ਇਹ ਕਹਿੰਦਾ ਵੀ ਮੈਨੂੰ ਅੱਧੀ ਫੀਸ ਲੱਗਦੀ ਸ਼ੁਰੂ ਤੋਂ ਵਹੀਕਲ ਸੈਕਸ਼ਨ 'ਚ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਹਾਫ ਲੱਗਦੀ ਆ। ਉਹ ਚੋਂ ਮੇਰਾ ਤੀਹ ਹਜ਼ਾਰ ਬਣਿਆ ਸੀ ਛੇ ਮਹੀਨਿਆਂ ਦਾ, ਮੇਰੇ ਤੋਂ ਨਹੀਂ ਦੇ ਹੋਇਆ। ਮੈਂ ਇਹਨਾਂ ਨੂੰ ਕਿਹਾ ਤੁਸੀਂ ਬੱਚੇ ਦੇ ਪੇਪਰ ਲਓ, ਮੈਂ ਇੱਕ ਦੋ ਦਿਨਾਂ 'ਚ ਦੇ ਦਿੰਦਾ।
ਹੂੰ।
ਮੈਂ ਹੋਰ ਇਹਨਾਂ ਨੂੰ ਕੁਛ ਨਹੀਂ ਕਿਹਾ। ਇਹਨਾਂ ਨੇ ਤਿੰਨ ਪੇਪਰ ਹੀ ਨਹੀਂ ਲਏ। ਪਰਸੋਂ ਫਿਰ ਮੈਡਮ ਨੇ ਉੱਧਰ ਜਾ ਕੇ ਮੇਰੇ ਨਾਲ ਗੱਲ ਕੀਤੀ ਉੱਪਰ ਇਹਨਾਂ ਨਾਲ, ਉਹਨਾਂ ਨੇ ਲੈਸ ਕਰਾਇਆ। ਲੈਸ ਕਰਾ ਕੇ ਮੁੜ ਕੇ ਮੇਰੇ ਅੱਜ ਬੱਚੇ ਦੇ- ਮੈਂ ਇਹ ਪੁੱਛਣਾ ਸੀ ਵੀ ਪੇਪਰ ਲਏ ਆ ਜਾਂ ਨਹੀਂ, ਮੈਂ ਇਹ ਦੇਖਣਾ ਆ।
ਭਾਜੀ, ਹੁਣ ਆਪਾਂ ਕੀ ਕਰਨਾ ਚਾਹੁੰਦੇ ਆ?
ਭਾਜੀ ਇਨਸਾਫ ਕਰੋ ਯਾਰ, ਇਹ 'ਚ ਕਿਹੜੀ ਗੱਲ ਆ?
ਚਲੋ।
ਨਹੀਂ ਚਲੋ, ਇਹ ਕਿਹੜਾ ਕਿੱਦਾਂ ਇਨਸਾਫ ਕਿੱਦਾਂ ਚਾਹੀਦਾ ਤੁਹਾਨੂੰ?
ਫਾਈਨ ਕੋਈ ਨਹੀਂ ਪੈਣਾ ਚਾਹੀਦਾ ਫੀਸ ਤੇ।
ਚਲੋ, ਉਹ ਮੈਡਮ ਤਾਂ ਤੁਹਾਡੀ ਗੱਲ ਨਹੀਂ ਸੁਣ ਰਿਹਾ, ਕਹਿੰਦੇ ਮੈਂ ਨਹੀਂ ਸੁਣਨੀ।
ਠੀਕ ਆ, ਦੂਜੀ ਗੱਲ ਇਹ ਆ ਜੀ, ਜਿਹੜੇ ਬੱਚਿਆਂ ਨੂੰ ਫੀਸ ਰਹਿੰਦੀ ਆ ਘਰਦਿਆਂ ਦੀ, ਉਹਨਾਂ ਦੇ ਪੇਪਰ ਲਓ। ਪੇਪਰ ਕਾਹਤੋਂ ਰੋਕਦੇ ਬੱਚੇ?
ਸਕੂਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਿਪਸ ਸਕੂਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਿਆਂ ਬੱਚਿਆਂ ਨਾਲ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੱਚਿਆਂ ਨਾਲ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡਿਪਸ ਸਕੂਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਕੂਲ ਦੀ ਪ੍ਰਿੰਸੀਪਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਕੂਲ ਦੀ ਪ੍ਰਿੰਸੀਪਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਕੂਲ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਕੂਲ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਿਆਂ ਬੱਚਿਆਂ ਨੇ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੱਚਿਆਂ ਨੇ ਗ- ਜੁਰਮਾਨੇ ਜਿਹੜੇ ਪਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੱਚਿਆਂ ਨੂੰ ਜੁਰਮਾਨੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹੋਏ हैं यहाँ पे।
ਚਲੋ, ਇੱਕ ਮਿੰਟ ਕਰੋ ਭਾਜੀ, ਕੱਲਾ ਕੱਲਾ ਜਾਣਾ ਹੁਣ ਨਾ, ਆਪਣਾ ਆਪਣਾ ਤੁਸੀਂ ਸਵਾਲ ਆਪਣਾ।
ਇਹਨਾਂ ਦੀ ਸੁਣ ਲਓ।
ਚਲੋ ਭਾਜੀ।
ਤੀਹ ਹਜ਼ਾਰ ਰੁਪਇਆ ਮੈਡਮ ਜੀ ਅੱਗੇ ਹੋ ਜਾ, ਅੱਗੇ ਹੋ ਭਾਈ, ਅੱਗੇ ਹੋ ਗਏ। ਤੀਹ ਹਜ਼ਾਰ ਰੁਪਇਆ ਮੇਰੀ ਫੀਸ ਸੀ ਹੈ ਨਾ ਜੀ। ਮੇਰੀ ਤਾਂ ਸੁਣੋ, ਤੀਹ ਹਜ਼ਾਰ ਰੁਪਇਆ ਫੀਸ ਸੀ ਮੇਰੀ, ਅਠਾਈ ਹਜ਼ਾਰ ਫਾਈਨ ਸੀ ਮੈਨੂੰ। ਉਹ ਮੈਡਮ ਨੇ ਪਰਸੋਂ ਮੈਂ ਆਇਆ, ਮੈਡਮ ਨੇ ਮੈਨੂੰ ਪਚੱਤਰ ਪਰਸੈਂਟ ਲੈਸ ਕੀਤਾ। ਤਿੰਨ ਦਿਨ ਮੇਰੇ ਬੱਚਿਆਂ ਦੇ ਪੇਪਰ ਨਹੀਂ ਲਏ, ਨਿਆਣੇ ਘਰੇ ਜਾ ਕੇ ਰੋਂਦੇ ਆ, ਬੁਖਾਰ ਚੜਦਾ। ਤੁਸੀਂ ਪੇਪਰ ਕਾਹਤੋਂ ਨਹੀਂ ਲਿਆਂਦੇ, ਸਾਨੂੰ ਇਹ ਤਾਂ ਦੱਸੋ।
प्लीज आप एक एक बार अंदर आके
भी तो पता है ना कि
ਚਲੋ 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 ਯਾਰ, ਅੰਦਰ ਚਾਰ ਤਾਂ ਬੰਦੇ ਸਾਰੇ ਅੰਦਰ, ਚਲੋ ਚਲੋ ਜੀ।
ਭਾਜੀ ਠੀਕ ਹੈ ਇੱਥੇ ਯਾਰ, ਕਿਉਂ ਠੀਕ ਹੈ ਇੱਥੇ, ਠੀਕ ਹੈ ਇੱਥੇ ਭਾਜੀ।
तो मेरी रिक्वेस्ट है, आप आइए। एक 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 बच्चे का मैंने केस देखना, मैं लिस्टिंग कर लेती हूँ किस बच्चे की क्या क्या प्रॉब्लम है। I will handle.
ਇਹਨਾਂ ਨੂੰ ਨੋਟ ਕਰਾ ਦਿਓ,
मैं नोट कर लेती हूँ।
ਮੈਡਮ, ਮੇਰੀ ਗੱਲ ਸੁਣੋ, ਇੱਕ ਤਾਂ ਤੁਸੀਂ ਫੈਨ ਬੰਦ ਕਰੋ ਨਾ, ਅਸੀਂ ਫੰਡ ਦੇਣਾ। ਜੇ ਤੁਸੀਂ ਫੰਡ ਲੈਣਾ, ਤੁਸੀਂ ਏਸੀ ਐਰਾ ਵਗੈਰਾ ਕਿਉਂ ਖਰਚਾ ਲੈਣਾ?
ਠੀਕ ਹੈ। मैम, आप आपकी सारी बातें मैं सुनने को तैयार हूँ, पर काइंडली आप लोग यहाँ
ਸਾਰੇ ਸਕੂਲ ਦਾ ਪ੍ਰੋਬਲਮ।
मैम, आप अंदर आइए, मैं सारी बातें सुन रही हूँ आपकी, ऐसा तो नहीं है कि मैं नहीं सुन रही।
मैडम, मैं फीस दिया आपको, बोला मैंने सोना बेच के फीस दिया आपके सामने।
ਅੰਦਰ ਨਹੀਂ ਆਣਾ ਜੀ ਕਹਿੰਦੇ।
ਨਹੀਂ, ਇੱਕ ਮਿੰਟ, ਮੈਂ ਸੁਣ ਕੇ ਆਉਂਗੀ, ਮੈਂ ਸਾਰੀ ਗੱਲ ਦੱਸੂਗੀ ਆ।
ਕੱਲੇ ਕੱਲੇ ਨੂੰ ਨਹੀਂ, ਨਾ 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 ਨਾ, ਕੱਲੇ ਕੱਲੇ ਨਹੀਂ ਜਾਣਾ ਭਾਜੀ।
ਕੀ ਕਹਿੰਦੀ ਆ, ਮੈਂ ਵਿਕਣ ਵਾਲੀ ਨਹੀਂ।
ਬੀਬੀ, ਕੱਲੇ ਨਹੀਂ ਨਹੀਂ, ਆਪਾਂ ਕੱਲੇ ਕੱਲੇ ਇੱਥੇ ਬੁਲਾਉਣੇ, ਇੱਥੇ ਹੀ ਕੱਲੇ ਕੱਲੇ ਸਵਾਲ ਚਾਹੀਦਾ ਆਪਾਂ ਨੂੰ।
ਜੇ ਇਹਨਾਂ ਨੇ ਸਟੱਡੀ ਕਰਨੀ ਆ ਕੋਈ
ਨਹੀਂ ਪੜਾਓ।
ਨਹੀਂ ਮੈਡਮ, ਤੁਸੀਂ ਇੱਥੇ ਜਵਾਬ ਕਿਉਂ ਨਹੀਂ ਦੇ ਸਕਦੇ ਜੀ? ਇੱਕ ਮਿੰਟ ਮੈਡਮ, ਤੁਸੀਂ ਇੱਕ ਮਿੰਟ ਭਾਜੀ, ਇੱਕ ਮਿੰਟ, ਤੁਸੀਂ ਇੱਥੇ ਜਵਾਬ ਕਿਉਂ ਨਹੀਂ ਦੇ ਸਕਦੇ ਜੀ? ਕੱਲੇ ਕੱਲੇ ਨਹੀਂ ਹੋਣਾ ਭਾਜੀ, ਕੱਲੇ ਕੱਲੇ ਨਹੀਂ, ਇੱਥੇ ਬੋਲਣ, ਸਵਾਲ ਦੇ ਦੇਣ ਜਵਾਬ ਯਾਰ।
ਉਹ ਨਹੀਂ ਆਉਣਾ।
ਨਹੀਂ, ਉਹ ਪਤਾ ਹੀ ਹੈ ਉਹਨਾਂ ਨੂੰ ਜਵਾਬ ਨਹੀਂ ਦੇਣਾ।
ਅਸੀਂ ਮਗਰ ਮਗਰ ਕਰ ਸਾਡੀ ਗੱਲ ਹੀ।
ਚਲੋ ਜੀ, ਇੱਥੋਂ ਦੇਖ ਸਕਦੇ ਹੋ ਵੀ ਮੈਡਮ ਇੱਥੋਂ ਫੇਰ ਦੁਬਾਰਾ ਭੱਜ ਚੁੱਕੇ ਨੇ ਸਵਾਲਾਂ ਦੇ ਜਵਾਬ ਦੇਣ ਤੋਂ ਲੱਗੇ।
ਬਹੁਤ ਮਾਫੀ।